ਕਾਂਗਰਸ ਪਾਰਟੀ ਜਿੰਦਾਬਾਦ, ਸੁਰਿੰਦਰ ਸਿੰਘ ਮਨਿਹਾਸ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਸੁਰਿੰਦਰ ਸਿੰਘ ਮਨਿਹਾਸ ਜਿੰਦਾਬਾਦ। ਮੋਹਰ ਕਿੱਥੇ ਲਾਣੀ ਹੈ? ਪੰਜੇ ਉੱਤੇ ਲਾਣੀ ਹੈ। ਮੋਹਰ ਕਿੱਥੇ ਲਾਣੀ ਹੈ? ਪੰਜੇ ਉੱਤੇ ਲਾਣੀ ਹੈ। ਪੰਜੇ ਦੀ ਬੱਲੇ ਬੱਲੇ, ਬਾਕੀ ਸਭ ਥੱਲੇ ਥੱਲੇ।
ਸੁਰਿੰਦਰ ਸਿੰਘ ਮਨਿਹਾਸ, ਸਾਬਕਾ ਸਰਪੰਚ ਦੀਪਨਗਰ, ਵਾਰਡ ਨੰਬਰ ਚੌਦਾਂ ਤੋਂ ਕੌਂਸਲਰ ਦੇ ਉਮੀਦਵਾਰ, ਜਿਸ ਦੇ ਵਿੱਚ ਅੱਜ ਮੇਰੇ ਅਤੇ ਮੇਰੇ ਸਾਥੀਆਂ ਵੱਲੋਂ, ਸਾਡੇ ਦੀਪਨਗਰ ਦੀਪਨਗਰ ਦੇ ਵੱਲੋਂ ਅਤੇ ਸੌਫੀ ਪਿੰਡ ਦੀਆਂ ਸਮੂਹ ਜਥੇਬੰਦੀਆਂ ਵੱਲੋਂ ਡੋਰ ਟੂ ਡੋਰ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਸਾਡਾ ਬਹੁਤ ਹੀ ਭਰਵਾਂ ਹੰਗਾਰਾ ਮਿਲ ਰਿਹਾ ਹੈ, ਕਿਉਂਕਿ ਲੋਕਾਂ ਨੇ ਸੋਚ ਲਿਆ ਹੈ ਕਿ ਆਹ ਪਾਰਟੀ ਬਣੀ ਨੂੰ ਤਿੰਨ ਸਾਲ ਹੋ ਗਏ ਹਨ, ਇਹਨਾਂ ਨੇ ਕੋਈ ਵਿਕਾਸ ਦਾ ਕੰਮ ਨਹੀਂ ਕੀਤਾ। ਇਸ ਟਾਈਮ ਹੁਣ ਕਾਰਪੋਰੇਸ਼ਨ ਬਣ ਰਹੀ ਆ, ਉਸ ਦੇ ਵਿੱਚ ਨਗਰ ਨਿਵਾਸੀ ਇਹ ਚਾਹੁੰਦੇ ਹਨ ਸੌਫੀ ਪਿੰਡ ਦੇ ਕਿ ਸਾਡੇ ਪਿੰਡ ਦੇ ਵਿਕਾਸ ਲਈ ਇੱਕੋ ਇੱਕ ਜੇ ਹੈ ਤਾਂ ਸਰਦਾਰ ਸੁਰਿੰਦਰ ਸਿੰਘ ਮਨਿਹਾਸ ਹੈ, ਜੋ ਸਾਡੇ ਪਿੰਡ ਦਾ ਵਿਕਾਸ ਕਰਾ ਸਕਦਾ ਹੈ ਵਾਰਡ ਨੰਬਰ ਚੌਦਾਂ ਦਾ। ਔਰ ਸਾਨੂੰ ਇਹ ਵੀ ਪਤਾ ਹੈ ਕਿ ਕਾਂਗਰਸ ਪਾਰਟੀ ਦਾ ਐਮਪੀ ਹੈ, ਕਾਂਗਰਸ ਪਾਰਟੀ ਦਾ ਐਮਐਲਏ ਹੈ। ਜੇ ਕੈਂਟ ਹਲਕੇ ਦੇ ਕੌਂਸਲਰਾਂ ਲਈ ਚੌਦਾਂ ਚੌਦਾਂ ਨੰਬਰ ਵਾਰਡ ਦੇ ਕੌਂਸਲਰ ਲਈ ਜੇ ਕਾਂਗਰਸ ਪਾਰਟੀ ਤੋਂ ਸਰਦਾਰ ਸੁਰਿੰਦਰ ਸਿੰਘ ਮਨਿਹਾਸ ਕੌਂਸਲਰ ਬਣ ਸਕਦਾ, ਜਦੋਂ ਬਣ ਗਿਆ ਤੇ ਉਹ ਪਿੰਡ ਦੇ ਸਮੁੱਚੇ ਵਿਕਾਸ ਕਰਾਵੇਗਾ। ਨੰਬਰ ਇੱਕ ਤੇ ਵਾਟਰ ਸਪਲਾਈ, ਦੂਸਰਾ ਗਲੀਆਂ ਦੇ ਵਿੱਚ ਸੀਵਰੇਜ ਦਾ ਕੰਮ, ਟਾਈਲਾਂ ਦਾ ਕੰਮ ਅਤੇ ਲਾਈਟਾਂ ਦਾ ਕੰਮ ਪਹਿਲ ਦੇ ਆਧਾਰ ਤੇ ਕੀਤਾ ਜਾਊਗਾ। ਨਗਰ ਨਿਵਾਸੀਆਂ ਨੇ ਮੈਨੂੰ ਇਹ ਵੀ ਦੱਸਿਆ ਕਿ ਸਾਡੀ ਇੱਕ ਸੜਕ ਜੋ ਲਹਿੰਦੇ ਸਾਈਡ ਹੈ, ਤਕਰੀਬਨ ਉਹ ਕਰੀਬ ਅੱਧਾ ਪੌਣਾ ਕਿਲੋਮੀਟਰ ਹੈ, ਉਸ ਨੂੰ ਵੀ ਮੈਂ ਪਹਿਲ ਦੇ ਆਧਾਰ ਤੇ ਕਰਾਊਂਗਾ ਅਤੇ ਜੋ ਸਾਡੇ ਭੈਣ ਭਾਈ ਨੇ ਮੈਨੂੰ ਡਿਮਾਂਡਾਂ ਰੱਖੀਆਂ ਹਨ, ਮੈਂ ਉਸ ਦੇ ਉੱਤੇ ਉਹਨਾਂ ਨੂੰ ਪੂਰਾ ਕਰਕੇ ਖਰਾ ਉਤਰਾਂਗਾ। ਮੈਂ ਇਹੀ ਬੇਨਤੀ ਕਰਦਾ ਹਾਂ ਕਿ ਸੋਫੀ ਪਿੰਡ ਚੌਦਾਂ ਨੰਬਰ ਵਾਰਡ ਦੇ ਵਾਸੀ ਸਾਨੂੰ ਵੋਟਾਂ ਪਾ ਕੇ ਮੈਨੂੰ ਜਿਤਾਓ, ਕੌਂਸਲਰ ਬਣਾਓ, ਤੁਹਾਡੇ ਕੰਮ ਮੈਂ ਕਰੂੰਗਾ। ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ।